ਫਗਵਾੜਾ ਇਲਾਕੇ ਵਿੱਚ ਬਿਨਾਂ ਕਿਸੇ ਸਰਕਾਰੀ ਮਨਜ਼ੂਰੀ ਤੋਂ ਚੱਲ ਰਹੀ ਸੀ ਹੱਡਾ ਰੋੜੀ। ਸਮਾਜ ਸੇਵਕ ਵਿਜੇ ਕੁਮਾਰ ਬਸੰਤ ਨਗਰ ਨੇ ਸੜਕ ਤੇ ਜਾਂਦੀ ਰੋਕੀ ਯੂਪੀ ਨੰਬਰ ਦੀ ਗੱਡੀ। ਗੱਡੀ ਦੇ ਅੰਦਰੋਂ ਨਿਕਲੀ ਪਸ਼ੂਆਂ ਦੀ ਚਰਬੀ। ਮੌਕੇ ਤੇ ਇਕੱਠਾ ਹੋਏ ਹਿੰਦੂ ਸੰਗਠਨ ਦੇ ਆਗੂ। ਥਾਣਾ ਸਦਰ ਪੁਲਿਸ ਨੇ ਕਾਰਵਾਈ ਕਰਦਿਆਂ ਯੂਪੀ ਨੰਬਰ ਦੀ ਗੱਡੀ ਲਈ ਕਬਜ਼ੇ 'ਚ। ਸਮਾਜ ਸੇਵਕ ਵਿਜੇ ਕੁਮਾਰ ਬਸੰਤ ਨਗਰ ਦੇ ਸਗੇ ਭਰਾ ਬੱਬੂ ਠੇਕੇਦਾਰ ਉੱਪਰ ਹੀ ਲੱਗੇ ਆਰੋਪ। ਥਾਣਾ ਸਦਰ ਪੁਲਿਸ ਨੇ ਬੱਬੂ ਠੇਕੇਦਾਰ ਸਮੇਤ ਤਿੰਨ ਵਿਅਕਤੀਆਂ ਤੇ ਕੀਤਾ ਮਾਮਲਾ ਦਰਜ। ਕਾਂਗਰਸ ਪਾਰਟੀ ਦਾ ਸੀਨੀਅਰ ਆਗੂ ਹੈ ਅਜੀਤ ਕੁਮਾਰ ਉਰਫ ਬੱਬੂ ਠੇਕੇਦਾਰ। ਇੱਕ ਪਾਸੇ ਇਨਸਾਨੀਅਤ ਦਾ ਧਰਮ ਤੇ ਦੂਜੇ ਪਾਸੇ ਸਕੇ ਭਰਾ ਦਾ ਕਾਰੋਬਾਰ। ਇਸ ਵਿਅਕਤੀ ਨੇ ਇਨਸਾਨੀਅਤ ਦੇ ਧਰਮ ਨੂੰ ਪਹਿਲ ਦਿੰਦੇ ਹੋਏ ਆਪਣੇ ਸਕੇ ਭਰਾ ਦੇ ਖਿਲਾਫ ਹੀ ਪੁਲਿਸ ਨੂੰ ਸ਼ਿਕਾਇਤ ਦਿੱਤੀ ਅਤੇ ਪਰਚਾ ਦਰਜ ਵੀ ਕਰਵਾ ਦਿੱਤਾ। ਇੱਥੇ ਗੱਲ ਕਰ ਰਹੇ ਹਾਂ ਫਗਵਾੜਾ ਸ਼ਹਿਰ ਦੀ, ਜਿੱਥੇ ਹੁਸ਼ਿਆਰਪੁਰ ਰੋਡ ਤੇ ਇੱਕ ਬਿਨਾਂ ਕਿਸੇ ਸਰਕਾਰੀ ਮਨਜ਼ੂਰੀ ਤੋਂ ਇੱਕ ਹੱਡਾ ਰੋੜੀ ਪਿਛਲੇ ਲੰਬੇ ਸਮੇਂ ਤੋਂ ਚਲਾਈ ਜਾ ਰਹੀ ਸੀ, ਜਿਸ ਦਾ ਮਾਲਕ ਅਜੀਤ ਕੁਮਾਰ ਉਰਫ ਬੱਬੂ ਠੇਕੇਦਾਰ, ਜੋ ਕਿ ਕਾਂਗਰਸ ਪਾਰਟੀ ਦਾ ਸੀਨੀਅਰ ਆਗੂ ਵੀ ਹੈ। ਯੂਪੀ ਨੰਬਰ ਦੀ ਇੱਕ ਗੱਡੀ ਜੋ ਕਿ ਇਸ ਹੱਡਾ ਰੋੜੀ ਤੋਂ ਚਰਬੀ ਵਗੈਰਾ ਇਕੱਠਾ ਕਰਨ ਤੋਂ ਬਾਅਦ ਜੀਟੀ ਰੋਡ ਤੇ ਜਾ ਰਹੀ ਸੀ, ਜਿਸ ਨੂੰ ਸਮਾਜ ਸੇਵਕ ਵਿਜੇ ਕੁਮਾਰ ਬਸੰਤ ਨਗਰ ਨੇ ਰੋਕਿਆ ਅਤੇ ਉਸ ਨੂੰ ਚੈੱਕ ਕੀਤਾ। ਜਦੋਂ ਇਤਰਾਜ਼ਯੋਗ ਪਸ਼ੂਆਂ ਦੀ ਚਰਬੀ ਅਤੇ ਹੋਰ ਚੀਜ਼ਾਂ ਅੰਦਰ ਨਜ਼ਰ ਆਈਆਂ ਤਾਂ ਉਹਨਾਂ ਵੱਲੋਂ ਤੁਰੰਤ ਇਸ ਦੀ ਸੂਚਨਾ ਥਾਣਾ ਸਦਰ ਪੁਲਿਸ ਅਤੇ ਉੱਚ ਅਧਿਕਾਰੀਆਂ ਨੂੰ ਦਿੱਤੀ। ਇਸ ਖਬਰ ਬਾਰੇ ਜਿਵੇਂ ਹੀ ਪਤਾ ਲੱਗਿਆ, ਹਿੰਦੂ ਸੰਗਠਨਾਂ ਦੇ ਆਗੂ ਅਤੇ ਮੀਡੀਆ ਮੌਕੇ ਤੇ ਪਹੁੰਚ ਗਏ। ਮੀਡੀਆ ਨਾਲ ਗੱਲਬਾਤ ਕਰਦੇ ਹੋਏ ਵਿਜੇ ਕੁਮਾਰ ਅਤੇ ਹਿੰਦੂ ਸੰਗਠਨ ਦੇ ਆਗੂ ਕਮਲ ਸਰੋਜ ਨੇ ਦੱਸਿਆ ਕਿ ਉਹਨਾਂ ਨੂੰ ਸ਼ੱਕ ਹੈ ਕਿ ਇਸ ਗੱਡੀ ਵਿੱਚ ਗਊ ਮਾਸ ਅਤੇ ਚਰਬੀ ਹੈ ਅਤੇ ਇਸ ਚਰਬੀ ਨੂੰ ਘਿਓ ਦੇ ਰੂਪ ਵਿੱਚ ਬਦਲ ਕੇ ਬਾਜ਼ਾਰ ਵਿੱਚ ਵੇਚਿਆ ਜਾਂਦਾ ਹੈ। ਮੀਡੀਆ ਦੀ ਹਾਜ਼ਰੀ ਵਿੱਚ ਅਜੀਤ ਕੁਮਾਰ ਉਰਫ ਬੱਬੂ ਠੇਕੇਦਾਰ ਮੌਕੇ ਤੇ ਪਹੁੰਚੇ ਅਤੇ ਇਸ ਪੂਰੀ ਘਟਨਾ ਸੰਬੰਧੀ ਹਿੰਦੂ ਸੰਗਠਨ ਦੇ ਆਗੂ ਕਮਲ ਸਰੋਜ ਨਾਲ ਗੱਲਬਾਤ ਵੀ ਹੋਈ ਅਤੇ ਉਹਨਾਂ ਕਿਹਾ ਕਿ ਗੱਡੀ ਵਿੱਚ ਕੋਈ ਵੀ ਇਤਰਾਜ਼ਯੋਗ ਸਮਾਨ ਨਹੀਂ ਹੈ। ਕਾਫੀ ਸਮੇਂ ਤੱਕ ਆਪਸ ਵਿੱਚ ਬਹਿਸਬਾਜ਼ੀ ਗੱਲਬਾਤ ਹੁੰਦੀ ਰਹੀ। ਪੁਲਿਸ ਦੀਆਂ ਟੀਮਾਂ ਵੇਖ ਗੱਡੀ ਵਿੱਚ ਬੈਠੇ ਕੁਝ ਵਿਅਕਤੀ ਮੌਕੇ ਤੇ ਭੱਜ ਵੀ ਗਏ, ਜਿਨ੍ਹਾਂ ਵਿੱਚੋਂ ਦੋ ਵਿਅਕਤੀ ਪੁਲਿਸ ਨੇ ਮੌਕੇ ਤੇ ਹੀ ਕਾਬੂ ਵੀ ਕੀਤੇ। ਇਹ ਸਾਰੀ ਘਟਨਾ ਸੰਬੰਧੀ ਜਦੋਂ ਫਗਵਾੜਾ ਦੇ ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਜੋਗਿੰਦਰ ਸਿੰਘ ਮਾਨ ਦੇ ਨਾਲ ਗੱਲਬਾਤ ਕੀਤੀ ਗਈ, ਉਹਨਾਂ ਕਿਹਾ ਕਿ ਗਊ ਮਾਤਾ ਪੂਰੀ ਮਾਨਵਤਾ ਦੇ ਲਈ ਪੂਜਣਯੋਗ ਹੈ। ਜੇਕਰ ਇਹ ਸਾਬਿਤ ਹੁੰਦਾ ਹੈ ਕਿ ਸੱਚਮੁੱਚ ਉਕਤ ਵਿਅਕਤੀ ਇਹ ਗਲਤ ਕਾਰੋਬਾਰ ਕਰ ਰਹੇ ਨੇ, ਤਾਂ ਉਹਨਾਂ ਦੇ ਖਿਲਾਫ ਆਮ ਆਦਮੀ ਪਾਰਟੀ ਦੀ ਸਰਕਾਰ ਪਹਿਲ ਦੇ ਆਧਾਰ ਤੇ ਕੜੀ ਕਾਰਵਾਈ ਕਰਵਾਏਗੀ। ਇਸ ਸੰਬੰਧੀ ਥਾਣਾ ਸਦਰ ਦੀ ਪੁਲਿਸ ਆਪਣੀ ਜਾਂਚ ਨੂੰ ਅੱਗੇ ਵਧਾਉਂਦੀ ਰਹੀ। ਆਖਿਰਕਾਰ ਦੇਰ ਰਾਤ ਥਾਣਾ ਸਦਰ ਪੁਲਿਸ ਵੱਲੋਂ ਅਜੀਤ ਕੁਮਾਰ ਉਰਫ ਬੱਬੂ ਠੇਕੇਦਾਰ ਮੁਹੱਲਾ ਬਸੰਤ ਨਗਰ, ਉਸਦੇ ਕਰਿੰਦੇ ਆਸ਼ੂ ਵਾਸੀ ਸਹਾਰਨਪੁਰ, ਗੁਲਸ਼ਨ ਵਾਸੀ ਹਰਿਦੁਆਰ ਦੇ ਖਿਲਾਫ ਧਾਰਾ ਤਿੰਨ ਪੰਜ ਅੱਠ Punjab Prohibition of Cow Smuggler Act ਉੱਨੀ ਸੌ ਪਚਾਨਵੇਂ, ਚਾਰ ਸੌ ਉਨੱਤੀ ਆਈਪੀਸੀ ਦੇ ਤਹਿਤ ਮਾਮਲਾ ਦਰਜ ਕਰਕੇ ਹੋਈ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਤੁਸੀਂ ਵੀ ਵੇਖੋ ਮੌਕੇ ਦੀਆਂ ਲਾਈਵ ਤਸਵੀਰਾਂ। ਸਮਾਜ ਸੇਵਕ ਵਿਜੇ ਬਸੰਤ ਨਗਰ ਅਤੇ ਹਿੰਦੂ ਸੰਗਠਨ ਦੇ ਆਗੂ ਕਮਲ ਸਰੋਜ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਹੋਰ ਕੀ ਕਹਿ ਰਹੇ ਨੇ, ਨਾਲ ਹੀ ਮੌਕੇ ਤੇ ਪਹੁੰਚੇ ਅਜੀਤ ਕੁਮਾਰ ਉਰਫ ਬੱਬੂ ਠੇਕੇਦਾਰ ਨੇ ਕੀ ਕਿਹਾ, ਵੇਖੋ ਪੂਰੀ ਖਬਰ ਵਿੱਚ।
ਮਰੀਆਂ ਹੋਈਆਂ ਗਊਆਂ ਦਾ ਜਾਂ ਜਿਉਂਦੀਆਂ ਮਾਰ ਕੇ ਜਾਂ ਕੁਝ ਵੀ ਆ, ਉਹਨਾਂ ਦਾ ਜਿਹੜਾ ਚਰਬੀ ਜਿਹੜੀ ਆ ਤੇ ਮਾਂਸ ਜਿਹੜਾ ਆ ਉਹ ਭਰਿਆ ਜਾ ਰਿਹਾ ਸੀ। ਉਹਦੀ ਸੂਚਨਾ ਮੈਂ ਪੁਲਿਸ ਨੂੰ ਦਿੱਤੀ ਆ ਤੇ ਇੱਥੇ ਆ ਕੇ ਜਿਹੜੀ ਗੱਡੀ ਨੂੰ ਆਪਾਂ ਰੋਕਿਆ ਤੇ ਜਦੋਂ ਗੱਡੀ ਨੂੰ ਦੇਖਿਆ ਗਿਆ ਡਾਲਾ ਖੋਲ ਕੇ, ਦੇਖੋ ਤੁਸੀਂ ਵੀ ਦੇਖਿਆ, ਇੱਕ ਗੱਡੀ ਸਪੈਸ਼ਲ ਤਰੀਕੇ ਨਾਲ ਇਹਨੂੰ ਤਿਆਰ ਕੀਤਾ ਗਿਆ ਡਾਲਾ। ਜੇ ਇਹ ਕੰਮ ਇਲੀਗਲ ਨਹੀਂ ਹੈਗਾ, ਜੇ ਲੀਗਲ ਆ, ਤੇ ਇਹਨੂੰ ਗੱਡੀ ਨੂੰ ਕਿਉਂ ਸਪੈਸ਼ਲ ਤਿਆਰ ਕੀਤਾ ਗਿਆ, ਜਦ ਕਿ ਜਿੰਨੀ ਚਰਬੀ ਆ ਪਸ਼ੂਆਂ ਦੀ ਉਹਨੂੰ ਥੱਲੇ ਰੱਖਿਆ ਗਿਆ ਤੇ ਜਿਹੜਾ ਸੁੱਕਾ ਮਾਸ ਆ ਜਾਂ ਕੁਝ ਵੀ ਆ ਜਿਹਨੂੰ ਕੋਈ ਨਹੀਂ ਰੋਕ ਟੋਕ, ਉਹ ਉੱਪਰ ਲੁਕੋਇਆ ਗਿਆ ਆ। ਉਹ ਵੱਡਾ ਭਰਾ ਹੈਗਾ ਆ, ਉਹ ਬੰਦਾ ਗਲਤ ਕੰਮ ਅੱਜ ਦਾ ਨਹੀਂ, ਬਹੁਤ ਚਿਰ ਦਾ ਕਰਦਾ ਆ ਰਿਹਾ।
ਤੁਹਾਡਾ ਬ੍ਰਦਰ?
ਬਿਲਕੁਲ। ਉਹਨੂੰ ਪਹਿਲਾਂ ਦਸਾਂਝਾਂ ਤੋਂ ਵੀ ਪੁਲਿਸ ਨੇ ਫੜਿਆ ਸੀਗਾ। ਉਹ ਮਰੀਆਂ ਹੋਈਆਂ ਜਿਹੜੀਆਂ ਜਾਂ ਜਿਉਂਦੀਆਂ ਜੋ ਵੀ ਕਰਕੇ ਉਹਨਾਂ ਨੂੰ ਬਰਫ਼ ਚ ਲਾ ਕੇ ਉਹਨਾਂ ਦਾ ਮਾਂਸ ਭੇਜਦਾ ਸੀ। ਪੁਲਿਸ ਨੇ ਉਹਨੂੰ ਮੌਕੇ ਤੇ ਫੜਿਆ, ਉਹਦੀ ਗੱਡੀ ਫੜੀ ਗਈ।
ਕੰਮ ਦਾ ਇਹ ਕੰਮ ਆ, ਤੁਸੀਂ ਇਸ ਕੰਮ ਦੇ ਪੂਰੀ ਤਰ੍ਹਾਂ ਨਾਲ ਭੇਤੀ ਹੋ, ਤੁਹਾਡਾ ਬ੍ਰਦਰ ਵੀ ਭੇਤੀ ਆ।
ਬਿਲਕੁਲ।
ਕਾਨੂੰਨ ਕੀ ਕਹਿੰਦਾ ਆ ਵੀ ਜਿਹੜੀਆਂ ਜਿਹੜੀਆਂ ਆਈਟਮਾਂ ਹੁਣ ਆਪਾਂ ਦੇਖ ਰਹੇ ਆ, ਉਹਦੇ ਵਿੱਚ ਲਾਅ ਕੀ ਕਹਿ ਰਿਹਾ ਵਾ?
ਦੇਖੋ ਜੀ, ਲਾਅ ਤਾਂ ਇਹੀ ਕਹਿੰਦਾ, ਲਾਅ ਤੇ ਇਨਸਾਨੀਅਤ ਦੋ ਚੀਜ਼ਾਂ ਇੱਕੋ ਹੀ ਚੀਜ਼ ਕਹਿੰਦੀਆਂ ਕਿ ਮਰੇ ਹੋਏ ਪਸ਼ੂਆਂ ਦਾ ਕਿਸੇ ਨੂੰ ਅਸੀਂ, ਉਹ ਵੀ ਗਊ ਮਾਤਾ ਦਾ, ਜੇ ਅਸੀਂ ਕਿਸੇ ਨੂੰ ਖਵਾਵਾਂਗੇ। ਹੁਣ ਇਹਦੇ ਤੇ ਲਿਖਿਆ ਤਾਂ ਹੈ ਨਹੀਂ ਵੀ ਆ ਮੱਝ ਵਾਲਾ ਪੀਸ ਆ ਜਾਂ ਗਾਂ ਦੀ ਚਰਬੀ ਆ ਜਾਂ ਮੱਝ ਦੀ ਆ।
ਇਹ ਯੂਪੀ ਦੇ ਵਿੱਚ ਲੈ ਕੇ ਜਾਂਦੇ, ਵੇਚਦੇ ਉੱਥੇ?
ਆ ਦੇਖੋ, ਗੱਡੀ ਯੂਪੀ ਦੀ ਆ, ਬੰਦੇ ਯੂਪੀ ਦੇ ਫੜ ਹੋਏ ਆ, ਚਾਰ ਜਾਣੇ ਭੱਜ ਗਏ, ਇੱਕ ਫੜ ਹੋਇਆ ਮੌਕੇ ਤੋਂ, ਅਜੀਤ ਕੁਮਾਰ ਬੱਬੂ ਜਿਹੜਾ। ਇਹ ਗਲਤ ਆ।
ਹੁਣ ਤੁਸੀਂ ਇਹਦੇ ਤੇ ਕਾਰਵਾਈ ਕਰਵਾਓਗੇ?
ਮੈਂ ਆਪਣੇ ਵੱਲੋਂ ਐਫ ਆਈ ਆਰ ਕਰਵਾਵਾਂਗਾ ਦਰਜ।
ਸਭ ਤੋਂ ਪਹਿਲਾਂ ਤਾਂ ਮੈਂ ਇਹ ਕਹੂੰਗਾ ਕਿ ਜਿਸ ਤਰ੍ਹਾਂ ਇਹਦੇ ਵਿੱਚ ਇਹ ਚੀਜ਼ਾਂ ਹੋ ਰਹੀਆਂ ਨਾ, ਇੱਕ ਤਾਂ ਜਾਂਚ ਦਾ ਵਿਸ਼ਾ ਹੈ ਕਿ ਕਿਤੇ ਉੱਥੇ ਲ- ਜਿੰਦੀਆਂ ਗਾਵਾਂ ਦਾ ਲਿਜਾ ਕੇ ਵਾਧਾ ਨਹੀਂ ਕੀਤਾ ਜਾ ਰਿਹਾ, ਉਹਨਾਂ ਨੂੰ ਮਾਰਿਆ ਤਾਂ ਨਹੀਂ ਜਾ ਰਿਹਾ, ਉਹਨਾਂ ਦੀ ਚਰਬੀ ਹੈ ਕਿਸ ਤਰ੍ਹਾਂ ਇੱਥੇ ਲਿਆ ਆ ਰਿਹਾ। ਕਿਉਂਕਿ ਅੱਜ ਜਿਸ ਤਰ੍ਹਾਂ ਨੇ ਦੇਖਿਆ, ਇਹ ਕਹਿੰਦੇ ਜੀ ਅਸੀਂ ਸੁੱਕਾ ਮਾਲ ਚੱਕਿਆ, ਪਰ ਆ ਜਿਹੜੀ ਚਰਬੀ ਹੈ ਨਾ ਇੱਥੋਂ ਨਿਕਲੀ ਹੈ, ਇਹ ਕਿਸ ਤਰ੍ਹਾਂ ਨਿਕਲੀ ਹੈ ਤੁਹਾਡੇ ਸਾਹਮਣੇ। ਇਹਦੇ ਜਿਹੜੇ ਆਪਣੇ ਠੇਕੇਦਾਰ ਹੈਗੇ ਆਏ ਆ ਤੇ ਉਹ ਗੱਲਬਾਤ ਜਦੋਂ ਕਰਨ ਲੱਗੇ ਤੁਹਾਡੇ ਸਾਹਮਣੇ, ਜਦੋਂ ਚਾਰ ਕੁਐਸਚਨ ਆਪਾਂ ਕੀਤੇ ਆ ਤਾਂ ਉਹ ਛੱਡ ਕੇ।
ਮੇਰਾ ਇਸ ਚੀਜ਼ ਨਾਲ ਕੋਈ ਲੈਣ ਦੇਣ ਨਹੀਂ। ਸਾਡੇ ਇਹ ਲੇਬਰ ਦਾ ਕੰਮ ਕਰਦੇ ਆ। ਇਹ ਮੈਨੂੰ ਹੀ ਨਹੀਂ ਫੋਨ ਕੀਤਾ, ਕਹਿੰਦੇ ਭਾਜੀ ਸਾਡੀ ਗੱਡੀ ਇੱਥੇ ਆ ਕੇ ਸਾਨੂੰ ਘੇਰ ਲਿਆ। ਜਦੋਂ ਮੈਂ ਉਹ ਆ ਕੇ ਦੇਖਿਆ, ਫਿਰ ਮੈਂ ਦੇਖ ਲਿਆ, ਮੈਂ ਕਿਹਾ ਉਹ ਆ, ਅਸੀਂ ਕੀ ਲੈਣਾ ਦੇਣਾ। ਮੈਂ ਤਾਂ ਇਹ ਗੱਲ ਕਹਿੰਦਾ।
ਨਹੀਂ, ਗੱਡੀ ਹੈ ਕੀ ਹੈ ਬੱਬੂ ਭਾਜੀ?
ਭਾਜੀ ਮੈਨੂੰ ਪਤਾ ਨਹੀਂ, ਪਾਸੀ ਸਾਹਿਬ ਦੇਖੋ, I don't know.
ਨਹੀਂ ਨਹੀਂ, ਜੇ ਤੁਹਾਡੇ ਹੱਡਾ ਰੋੜੀ ਤੋਂ ਗੱਡੀ ਆ ਰਹੀ ਹੈ, ਲਾਦੋ ਕੇ ਆ ਰਹੀ, ਲੇਬਰ ਲੱਦੀ, ਤੁਹਾਨੂੰ ਇੰਨਾ ਤਾਂ ਪਤਾ ਹੋਏਗਾ ਭਾਜੀ ਉਹ ਚ ਕੀ ਹੈ।
ਇਹ ਸੁੱਕਾ ਸੁਣੋ, ਇਹ ਸੁੱਕਾ ਮੀਟ, ਸੁਣੋ ਮੇਰੀ ਗੱਲ, ਇਹ ਮੀਟ ਪਸ਼ੂਆਂ ਦਾ ਚਮੜਾ ਉਤਾਰਦੇ ਆ, ਉਤਾਰ ਕੇ ਇਹ ਜਿਹੜਾ ਉਹਨਾਂ ਦਾ ਮਾਸ ਹੁੰਦਾ ਇਹ ਧੁੱਪ ਦੇ ਵਿੱਚ ਸੁਕਾਉਂਦੇ ਆ, ਸੁਕਾ ਕੇ ਇਹ ਸੁੱਕਾ ਮੀਟ ਜਿਹੜਾ ਆ ਇਹ ਵੇਚਦੇ ਆ। ਸਾਨੂੰ ਨਹੀਂ ਪਤਾ ਕਿੱਥੇ ਵੇਚਦੇ।